ਮੇਰਾ ਨਾਮ ਹੈ ਗੁਰਮੀਤ ਸਿੰਘ, ਗੁਲਾਬਾ ਪੈਣੀ ਵੱਲਾ ਠਾੜ ਹੈ। ਤੇ ਪਾਣੀ ਨਾਲ ਡੁੱਬਿਆ, ਕੋਈ ਸੁਣਾਈ ਨਹੀਂ ਕਰਦਾ ਗਾ। ਇਸ ਕਰਕੇ ਦੂਜੇ ਆਪਣੇ ਨੂੰ ਅਪੀਲ ਹੈਗੀ ਮੁੱਖ ਮੰਤਰੀ ਨੂੰ। ਇਹ ਤਾਂ ਡਿੱਗਿਆ, ਗਾਡਰ ਪਵਾਇਆ ਪਹਿਲਾ ਨੰਬਰ ਤੇ, ਛੋਟੇ ਬੱਚੇ ਹੈਗੇ ਔਰ ਪਾਣੀ ਦਿਆਰ ਤੇ ਮੀਂਹ ਨਾਲ ਹੀ ਡਿੱਗਾ। ਉਹ ਤਾਂ ਪਾਣੀ ਦੇ ਵਿੱਚ ਹੀ ਡਿੱਗਿਆ ਸੀ। ਜਾਂ ਦੂਜੇ ਰਕਬਾਏ ਵਾਲਾ ਵੀ ਆਇਆ ਸੀ, ਸੋਨਾ ਵੀ ਆਇਆ ਹੈ ਤੇ ਕਿਸੇ ਨੇ ਸੁਣਾਈ ਨਹੀਂ ਕੀਤੀ। ਲਿਸਟ ਵਿੱਚ ਵੀ ਨਾਂ ਕੋਈ ਨਹੀਂ ਆਇਆ ਕਿਸੇ ਤਰ੍ਹਾਂ ਦਾ। ਫੋਟੋ ਵੀ ਲੈ ਗਏ ਸਾਰੀ ਤਰ੍ਹਾਂ ਦੇ, ਦੋ ਦੋ ਵਾਰੀ ਲੈ ਗਏ ਨੇ, ਉਹ ਦੇਖਭਾਲ ਵੀ ਕਰ ਗਏ ਨੇ, ਪਰ ਫਿਰ ਵੀ ਹਾਲੇ ਨਹੀਂ ਆਇਆ। ਘਰੇ ਤੇ ਹੈਗੇ ਨੇ ਦੋ ਤਿੰਨ ਭਾਈ ਹੈਗੇ ਆ, ਮਾਂ ਬਾਪ ਮਰਾ ਹੋਇਆ ਤੇ ਦੋ ਭਾਈ ਵੱਖਰੇ ਹੈਗੇ ਆ। ਰੋਟੀ ਪਾਣੀ ਅਸੀਂ ਬਣਾ ਦੇਵੀਦਾ ਹੈ। ਨੁਕਸਾਨ ਇੱਥੇ ਬਹੁਤ ਹੋਇਆ ਔਰ ਪਿੱਛੇ ਬਾਹਰ ਵੀ ਬਹੁਤ ਹੋਇਆ, ਬਾਹਰ ਵੀ ਕੋਈ ਨਹੀਂ ਦੇਖਭਾਲ ਕਰਦਾ ਹੈਗਾ। ਬਾਹਰ ਹੀ ਸਾਰਾ ਪਾਣੀ ਖੜਾ, ਸਮਾਨ ਹੀ ਲੁੜ੍ਹ ਗਿਆ, ਦੋ ਗਾਡਰ ਚੱਕ ਕੇ ਘਰੇ ਲੈਂਦੇ ਆ। ਸਾਨੂੰ ਮਕਾਨ ਮਿਲ ਜਾਵੇ ਛੋਟੇ ਭਾਈਆਂ ਦਾ, ਤੇ ਪਾਣੀ ਪੈਲੀ ਕੱਚੀ ਹੈਗੀ, ਪੈਲੀ ਪੱਕੀ ਕੀਤੀ ਜਾਵੇ। ਮੁਆਵਜ਼ਾ ਨਹੀਂ ਮਿਲਿਆ, ਪੈਲੀ ਕੱਚੀ ਹੋ ਗਈ 2007 ਵਿੱਚ। ਵਾਅਦਾ ਕੀਤਾ ਗਿਆ ਵੀ ਦੇਵਾਂਗੇ, ਤੇ ਹੁਣ ਮੰਗ ਕਹਿੰਦੇ ਨੇ ਵੀ ਦੂਜਾ ਹਲਫੀਆ ਬਿਆਨ ਦਿਓ। ਹੁਣ ਦੇਖੋ ਵੀ ਹਲਫੀਆ ਬਿਆਨ ਲੈ ਕੇ ਕੀ ਕੁਝ ਕਰਦੇ ਆ, ਕਿ ਐਵੇਂ ਬਸ ਗੱਲਾਂ ਗੱਪਾਂ ਮਾਰ ਕੇ ਹੀ ਬਹਿੰਦੇ ਆ।
ਸਾਡਾ 2023 ਵਿੱਚ ਵੀ ਕੋਠੇ ਇਸ ਤਰ੍ਹਾਂ ਡਿੱਗੇ ਸੀ ਪਾਣੀ ਵਿੱਚ, ਹੁਣ ਐਸ ਵਾਰੀ ਫੇਰ ਡਿੱਗੇ, ਕੋਈ ਸੁਣਵਾਈ ਨਹੀਂ ਹੋਈ। 2007 ਪੈਲੀਆਂ ਕੱਚੀਆਂ ਹੋਈਆਂ ਤੇ ਉਹ ਵੀ ਨਹੀਂ ਪੱਕੀ ਇਹਨਾਂ ਕੀਤੀ। ਪੈਲੀ ਗਹਿਣੇ ਰੱਖ ਕੇ ਠੇਕੇ ਦੇ ਦੂ ਕੇ ਪੈਲੀ ਪੱਕੀ ਕਰਵਾਈ ਸੀ, ਬਹੁਤ ਗਰੀਬੀ ਵਿੱਚ ਕਰਵਾਈ ਸੀ ਤੇ ਹਾਲੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਠਿਆਂ ਨਹੀਂ ਦਿੰਦਾ, ਕੋਈ ਮੁਆਵਜ਼ੇ ਦੀ ਸੁਣਵਾਈ ਹੋਈ। ਉਹ ਆਂਹਦੇ ਪਾਵਾਂਗੇ ਕੱਚੀ ਤੇ ਪਰ ਨਹੀਂ ਪਾ ਰਹੇ। ਇਹਨੂੰ 3 ਮਹੀਨੇ ਹੋਈ ਚੱਲੇ ਪਾਣੀ ਆਏ ਨੂੰ, ਤਿੰਨ ਤੋਂ ਵੀ ਚਾਰ ਹੋਈ ਗਏ। ਪੈਸੇ ਲੈਂਦੇ ਸੀ ਨਾ ਵਿੱਚੋਂ ਜੇਈ ਦੇ ਵਿੱਚੋਂ, ਜੇਈ ਹੋ ਗਏ, ਕਿਵੇਂ ਪੈਂਚ ਹੋ ਗਏ, ਵਿੱਚੋਂ ਮੈਂਬਰ ਹੋ ਗਏ, ਚੋਂ ਖਾਣ ਕਿੰਨਾ ਪਾਣੀ ਹੋਵੇ। ਆਂਹਦਾ ਪੈਸੇ ਦੋਗੇ, ਦੋ ਪਵਾ ਲਿਆਂਦਾ, 80,000 ਰੁਪਇਆ ਲਵਾਂਗਾ, ਦੋਵਾਂ ਦਾ ਪਾ ਦੇਵਾਂਗਾ। ਕੁਆੜਿਆਂ ਦਾ ਵੀ ਤੇ ਕੁਆੜਿਆਂ ਦਾ ਆਂਹਦੇ ਕੋਠਾ ਨਹੀਂ ਪੈਣਾ, ਵੋਟ ਫਿਰ ਕੁਆੜਿਆਂ ਦੀ, ਮੰਤਰੀ ਵੋਟ ਗਵਣ ਆਂਹਦਾ ਕੁਆੜਿਆਂ ਦੀ ਵੀ, ਪੈਂਚ ਮੈਂਬਰ ਵੀ ਫਿਰ ਕੁਆੜਿਆਂ ਦੀ ਵੋਟ ਨਾ ਗਵਣ। ਫਿਰ ਇਹੀ ਮੈਂ ਨਾ, ਸਾਡਾ ਕੁਆੜਿਆਂ ਦਾ ਕੰਮ ਨਹੀਂ ਹੋਣਾ, ਸਾਡਾ ਮਾਂ ਪਿਓ ਮੁੱਕਾ ਹੋਇਆ ਹੈ, ਸਾਡੀ ਕੋਈ ਮਦਦ ਨਹੀਂ ਕਰ ਸਕਦਾ। ਤੁਹਾਡਾ ਧੰਨਵਾਦ ਮੀਡੀਆ ਵਾਲੇ ਦਾ, ਸਾਡੀ ਆਵਾਜ਼ ਉਠਾਓਗੇ। ਹੋਰ ਬੜੇ ਮੰਗੇ ਨੇ, ਪਰ ਉਹਨਾਂ ਦੇ ਦਿੱਤੇ ਕਿੰਨੇ ਕੋ ਹੈਗੇ ਆ। ਉਹ ਆਂਹਦੇ ਵੀ ਕੰਮ ਹੋ ਗਿਆ, ਤੁਸੀਂ ਅੱਧ ਗੱਲ ਹੈ, ਸਾਡਾ ਕੰਮ ਹੋਣਾ ਚਾਹੀਦਾ ਹੈ। ਉਹ ਤਿਆਰੀ ਕਰਨੇ, ਮੇਰਾ ਤੇ ਆਪਰੇਸ਼ਨ ਹੋਇਆ ਜੀ, 25,000 ਰੁਪਇਆ ਵਿਆਜ ਕਿਤੋਂ ਫੜ ਕੇ ਆਇਆ ਸੀ। ਮੈਂ 2-2.5 ਮਹੀਨੇ ਮੇਰੇ ਕੋਲ ਕੰਮ ਨਹੀਂ ਹੋਣਾ। ਵੇਖੋ, ਹਾਲੀ ਜ਼ਖਮ ਹੈਗਾ ਕੱਚਾ।
ਟੁਰ ਵੀ ਨਹੀਂ ਸਕਦਾ ਕਰਨ ਜੀ ਵੀ ਕੰਮ ਕਰ ਲਾਂ ਜਾਂ ਮਜ਼ਦੂਰੀ ਕਰ ਲਾਂ। ਇਹ ਮੇਰੇ ਦੋ ਭਾਈ ਸੀ, ਉਹਨਾਂ ਦੇ ਸਾਰੇ ਮੈਂ ਥੋੜ੍ਹਾ ਜਿਹਾ ਖਾ ਪੀ ਰਿਹਾ। ਰੋਟੀ ਉਹ ਦੇ ਰਿਹਾ ਵੱਡਾ ਬੇਲੀ, ਬਾਕੀ ਦੋ ਕੁਆਰੇ ਹੈ। ਛੋਟਾ ਬੇਲੀ ਘਰੇ ਰਹਿੰਦਾ, ਮੈਂ ਇੱਥੇ ਰਹਿੰਦਾ। ਫਿਰ ਆਪੋ ਆਪ ਵੀ ਥਾਂ ਹੈਗੀ ਹੈ। ਸਾਡੀ ਵੀ ਸਹਾਇਤਾ ਕੀਤੀ ਜਾਵੇ ਜੀ, ਮਕਾਨਾਂ ਦੀ ਕੀਤੀ ਜਾਵੇ ਤੇ ਮੁਆਵਜ਼ਾ ਪਿਆ ਜਾਵੇ ਜੀ, ਪੈਲੀ ਪੱਕੀ ਕੀਤੀ ਜਾਵੇ। ਇਹ ਤਿੰਨ ਕੰਮ ਤੇ 5-5 ਮਰਲੇ ਪਿੱਛੇ ਥਾਂ ਦਿੱਤੀ ਜਾਵੇ ਤੇ ਇੱਕ ਬੁੱਢਾ ਦਰਿਆ ਬੱਝਾ ਜਾਵੇ ਜੀ, ਕੋਈ ਪੱਥਰਾਂ ਦਾ। ਨਾ ਪਾਣੀ ਗਿਆ ਹੈ, ਨਹੀਂ ਗਿਆ, ਪਾਣੀ ਦੇ ਵਿੱਚ ਸਾਨੂੰ ਆਉਣਾ ਚਾਹੀਦਾ ਸੀ, ਪਰ ਉਹ ਨਹੀਂ ਆਏ।
ਕਮਰਾ ਮੇਰੇ ਵੱਡੇ ਭਾਈ ਦਾ ਹੈ, ਗਿਰ ਗਿਆ ਥੱਲੇ, ਬੱਚੇ ਆਏ ਨੇ, ਅਸੀਂ ਤਾਂ ਸੱਟਾਂ ਲੱਗ ਗਏ, ਮਸੇ ਬਾਹਰ ਨਿਕਲੇ ਆਏ। ਮਤਲਬ ਕਮਰਾ ਵੀ ਨਹੀਂ ਆਇਆ ਸਾਡਾ ਤਾਂ ਕੁਛ ਨਹੀਂ। ਤੇ ਕੋਈ ਭਗਵੰਤ ਮਾਨ ਸੁਣਦਾ ਨਾ ਸੋਨਾ ਸੁਣਦਾ, ਗੱਲਬਾਤ ਕੋਈ ਨਹੀਂ, ਜਾਣ ਲਾਰਾ ਲਾ ਤੇ ਨਿਕਲ ਜਾਂਦੇ ਨੇ। ਤੇ ਕਮਰਾ ਦਾ ਆਉਣਾ ਚਾਹੀਦਾ। ਕਿੰਨੇ ਸਾਲ ਹੋ ਗਏ ਕਮਰਾ ਦਾ ਆਇਆ ਨਹੀਂ, ਕੱਚੇ ਹੀ ਹੈ। ਦੋ ਵਿਚਾਰੇ ਤਿੰਨ ਕੁੜੀਆਂ ਨੇ, ਇੱਕ ਮੁੰਡਾ ਹੈ ਤੇ ਛੋਟਾ ਜਿਹਾ ਸੰਦਰੇ ਸੰਦਰੇ ਸੌਂਦੇ ਨੇ, ਡਿੱਗੇ ਹੋਏ ਵਿੱਚ ਕਮਰਾ ਹੈ।
ਸੱਟਾਂ ਇਹ ਪੈਰ ਤੇ ਲੱਗ ਗਈਆਂ ਸੀ, ਕੋਈ ਆ ਸਿਰ ਤੇ ਵੀ ਲੱਗ ਗਈਆਂ ਸੀ ਤੇ ਦਵਾਈਆਂ ਕਰਾ ਕਰਾ ਕੇ ਮਸੇ ਵੀ ਸੈੱਟ ਹੋਏ ਆ। ਬੱਚਿਆਂ ਨੂੰ ਰੌਲਾ ਪਾ ਤੇ ਮੁੜ ਅਸੀਂ ਆਖਿਆ ਵੀ ਇਹਨਾਂ ਨੂੰ ਖਿੱਚੀਏ ਬਾਹਰ। ਅਟਲ ਤੋਂ ਇੱਟਾਂ ਜੋ ਡਿੱਗ ਪਈਆਂ, ਬਾਲੇ ਡਿੱਗ ਪਏ। ਹੋਰ ਤਾਂ ਇਹਨਾਂ ਨੂੰ ਖਿੱਚ ਖੂਚ ਲਿਆ ਹਬ ਨੂੰ। ਵੀ ਮੈਂ ਅੰਦਰ, ਮੈਥੋਂ ਕਾਹਲੀ ਭੱਜ ਕੇ ਨਿਕਲ ਨਹੀਂ ਗਿਆ। ਟੁੱਟਾ ਵਾ ਵੀ ਅਜੇ ਇਹਦਾ ਮਨਜ਼ੂਰ ਨਹੀਂ ਕਰ ਰਹੇ। ਮੁਆਵਜ਼ੇ ਦੀ ਮੰਗ ਘੱਟ ਤੋਂ ਘੱਟ ਲੱਖ ਡੇਢ ਤਾਂ ਜ਼ਰੂਰੀ ਹੈ।